ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੇ ਐਨ ਵੀ ਕਿਚਨ ਤੁਹਾਡਾ ਸਾਰਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਖੱਟੀ ਮਿੱਠੀ ਅਰਬੀ। ਕਿਸ ਤਰ੍ਹਾਂ ਬਣਦੀ ਹੈ, ਚਲੋ ਅੱਜ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਅਰਬੀ ਦੇ ਉੱਪਰ ਆਪਾਂ ਨਿੰਬੂ ਵੀ ਪਾਵਾਂਗੇ, ਇਹਦਾ ਟੇਸਟ ਹੋਰ ਵੀ ਵੱਧ ਜਾਏ। ਅੱਜ ਆਪਾਂ ਅਰਬੀ ਬਣਾਵਾਂਗੇ। ਤੁਹਾਨੂੰ ਪਤਾ ਹੀ ਹੈ ਗਰਮੀਆਂ ਦਾ ਸੀਜ਼ਨ ਸ਼ੁਰੂ ਆ ਤੇ ਗਰਮੀਆਂ ਦੇ ਸੀਜ਼ਨ ਦੀਆਂ ਸਬਜ਼ੀਆਂ ਵੱਖ-ਵੱਖ ਤਰ੍ਹਾਂ ਦੀਆਂ ਮਿਲਦੀਆਂ ਆ। ਤੇ ਅੱਜ ਆਪਾਂ ਅਰਬੀ ਬਣਾਵਾਂਗੇ। ਅਰਬੀ ਨੂੰ ਆਪਾਂ ਪਹਿਲਾਂ ਛਿੱਲ ਲਵਾਂਗੇ, ਫਿਰ ਇਹਨਾਂ ਨੂੰ ਆਪਾਂ ਧੋਵਾਂਗੇ ਤੇ ਨਾਲ ਹੀ ਆਪਾਂ ਨਿੰਬੂ ਪਾਵਾਂਗੇ ਵਿੱਚ ਅਰਬੀ 'ਤੇ। ਚਲੋ ਆਪਾਂ ਛਿੱਲਦੇ ਹਾਂ ਪਹਿਲਾਂ। ਛਿੱਲਣ ਤੋਂ ਪਹਿਲਾਂ ਆਪਾਂ ਹੱਥਾਂ 'ਤੇ ਆਇਲ ਲਗਾ ਲੈਣਾ ਆ। ਇਸ ਦੇ ਨਾਲ ਆਪਣੇ ਹੱਥਾਂ 'ਤੇ ਜਿਹੜੀ ਅਰਬੀ ਦੀ ਕੰਡ ਹੁੰਦੀ ਆ, ਉਹ ਨਹੀਂ ਲੱਗਦੀ ਹੈਗੀ। ਆਪਾਂ ਤੇਲ ਲਗਾ ਲੈਨੇ ਸਰ੍ਹੋਂ ਦਾ। ਇਹਦੇ ਨਾਲ ਆਪਣੇ ਹੱਥਾਂ 'ਤੇ ਕੰਡ ਨਹੀਂ ਲੜਦੀ ਅਰਬੀ ਦੀ। ਉਸ ਤੋਂ ਬਾਅਦ ਆਪਾਂ ਅਰਬੀ ਛਿੱਲਦੇ ਹਾਂ। ਆ ਦੇਖੋ, ਇਸ ਤਰੀਕੇ ਨਾਲ ਆਪਾਂ ਅਰਬੀ ਛਿੱਲ ਲੈਣੀ ਹੈ ਸਾਰੀ। ਇਸੇ ਤਰੀਕੇ ਨਾਲ ਆਪਾਂ ਸਾਰੀ ਛਿੱਲ ਲੈਣੀ ਅਰਬੀ। ਅਰਬੀ ਨੂੰ ਛਿੱਲ ਕੇ ਨਾਲ ਹੀ ਆਪਾਂ ਛੋਟੇ ਛੋਟੇ ਪੀਸਾਂ ਵਿੱਚ ਕੱਟ ਲੈਣਾ ਆ, ਲੰਬੇ ਲੰਬੇ। ਪਹਿਲਾਂ ਲੰਬਾ ਪੀਸ ਕੱਟ ਲੈਣਾ ਹੈ, ਫਿਰ ਉਹਦੇ ਪੀਸਿਸ ਲੰਬੇ ਲੰਬੇ। ਇਸ ਤਰੀਕੇ ਨਾਲ ਆਪਾਂ ਲੰਬੇ ਲੰਬੇ ਪੀਸ ਕੱਟ ਲੈਣੇ ਆ। ਆਪਾਂ ਅਰਬੀ ਸਾਰੀ ਕੱਟ ਲਈ ਆ, ਆਹ ਦੇਖੋ। ਤੇ ਪਹਿਲਾ ਸਟੈਪ ਆਪਣਾ ਹੈਗਾ ਸੀ ਹੱਥਾਂ ਤੇ ਤੇਲ ਲਗਾਉਣਾ, ਤੇ ਦੂਸਰਾ ਸਟੈਪ ਆਪਣਾ ਹੈਗਾ ਆ, ਇੱਕ ਡੂੰਘਾ ਲੈਣਾ ਆ, ਉਹਦੇ ਵਿੱਚ ਪਾਣੀ ਪਾਉਣਾ ਆ। ਪਾਣੀ ਪਾਉਣ ਤੋਂ ਬਾਅਦ ਆਪਾਂ ਇੱਕ ਚਮਚ ਨਮਕ ਪਾਉਣਾ ਪਾਣੀ ਦੇ ਵਿੱਚ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਪਾਣੀ ਨੂੰ, ਤੇ ਉਹਦੇ ਵਿੱਚ ਹੀ ਆਪਾਂ ਅਰਬੀ ਸੁੱਟ ਦੇਣੀ, ਅਰਬੀ ਉਹਦੇ ਵਿੱਚ ਹੀ ਆਪਾਂ ਅਰਬੀ ਪਾ ਦੇਣੀ ਆ। ਇਸ ਅਰਬੀ ਨੂੰ ਆਪਾਂ ਅੱਧਾ ਘੰਟਾ, ਜੇ ਤੁਹਾਡੇ ਕੋਲ ਜ਼ਿਆਦਾ ਟਾਈਮ ਆ ਫਿਰ ਤੁਸੀਂ ਅੱਧਾ ਘੰਟਾ ਇਹਨੂੰ ਰੱਖ ਸਕਦੇ ਜੋ ਪਾਣੀ ਦੇ ਵਿੱਚ, ਜੇ ਨਹੀਂ ਤੇ ਵੀਹ ਮਿੰਟ। ਇਸ ਦੇ ਨਾਲ ਆਪਣੀ ਜਿਹੜੀ ਸਾਰੀ ਚਿਕਨਾਹਟ ਆ ਅਰਬੀ ਦੀ, ਉਹ ਸਾਰੀ ਦੂਰ ਹੋ ਜਾਏਗੀ। ਇਹਨੂੰ ਆਪਾਂ ਹੁਣ ਅੱਧਾ ਘੰਟਾ ਨਮਕ ਵਾਲੇ ਪਾਣੀ ਦੇ ਵਿੱਚ ਰਹਿਣ ਦੇਣੀ ਆ। ਜਿੰਨ ਚਿਰ ਆਪਣਾ ਅੱਧਾ ਘੰਟਾ ਹੁੰਦਾ ਨਹੀਂ, ਉਨਾ ਚਿਰ ਆਪਾਂ ਤੜਕਾ ਲਗਾ ਲੈਨੇ ਆ। ਇੱਕ ਕੁੱਕਰ ਲਿਆਇਆ, ਕੁੱਕਰ 'ਚ ਮੈਂ ਦੋ ਚਮਚ ਆਇਲ ਪਾਇਆ ਹੋਇਆ।
ਔਰ ਆਪਾਂ ਇਹਨਾਂ ਨੂੰ ਮਿਕਸ ਕਰਦੇ ਹਾਂ। ਪਿਆਜ਼, ਟਮਾਟਰ, ਅਦਰਕ ਮੈਂ ਭੁੰਨ ਰਹੀ ਹਾਂ। ਇਹਨਾਂ ਨੂੰ ਆਪਾਂ ਹਲਕੇ ਜਿਹੇ ਬਰਾਊਨ ਕਰ ਲੈਣਾ ਪਿਆਜ਼ਾਂ ਨੂੰ। ਇਹ ਅਰਬੀ ਦੀ ਸਬਜ਼ੀ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਬਣਾਉਣ ਜਾ ਰਹੇ ਹਾਂ। ਜਿੰਨ ਤੱਕ ਮੇਰੀ ਵੀਡੀਓ ਦੇਖ ਰਹੇ, ਮੇਰੇ ਚੈਨਲ ਨੂੰ ਪਲੀਜ਼ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਮੇਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਮੇਰੇ ਚੈਨਲ ਲਾਈਕ, ਸਬਸਕ੍ਰਾਈਬ ਕਰੋ ਔਰ ਮੇਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਣੇ ਪਿਆਜ਼ ਵੀ ਆਪਣੇ ਹਲਕੇ ਜਿਹੇ ਬਰਾਊਨ ਹੋ ਚੁੱਕੇ ਆ। ਇੱਕ ਹਰੀ ਮਿਰਚ ਪਾਈ ਹੋਈ ਆ ਆਪਾਂ, ਨਾਲ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ। ਨਾਲ ਹੀ ਆਪਾਂ ਹਲਦੀ ਪਾਵਾਂਗੇ ਇੱਕ ਚਮਚ। ਹਲਦੀ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਜੋ, ਕਈ ਵਾਰ ਹਲਦੀ ਦਾ ਰੰਗ ਜ਼ਿਆਦਾ ਹੁੰਦਾ ਤੇ ਕਈ ਹਲਕਾ ਜਿਹਾ, ਤੇ ਉਹਦੇ ਹਿਸਾਬ ਨਾਲ ਤੁਸੀਂ ਹਲਦੀ ਪਾਇਓ। ਤੇ ਨਾਲ ਹੀ ਆਪਾਂ ਨਮਕ ਪਾਵਾਂਗੇ ਇੱਕ ਚਮਚ ਸਵਾਦ ਅਨੁਸਾਰ। ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾਵਾਂਗੇ। ਇਹਨੂੰ ਆਪਾਂ ਭੁੰਨਾਂਗੇ। ਹੁਣ ਆਪਾਂ ਅਰਬੀ ਰੱਖੀ ਸੀ ਜਿਹੜੀ, ਇਹਦਾ ਪਾਣੀ ਆਪਾਂ ਕੱਢ ਦੇਵਾਂਗੇ। ਇਹਨੂੰ ਇੱਕ ਦੋ ਪਾਣੀ ਨਾਲ ਫਿਰ ਚੰਗੀ ਤਰ੍ਹਾਂ ਧੋ ਲਵਾਂਗੇ। ਅਰਬੀ ਨੂੰ ਮੈਂ ਇੱਕ ਦੋ ਪਾਣੀ ਨਾਲ ਫਿਰ ਧੋ ਲਿਆ ਆ, ਬਿਲਕੁਲ ਸਾਫ਼ ਹੋ ਗਈ ਹੈ। ਹੁਣ ਪਾਵਾਂਗੇ ਆਪਾਂ ਅਰਬੀ। ਅੱਧਾ ਗਲਾਸ ਮੈਂ ਪਾਣੀ ਦਾ ਪਾਇਆ। ਜੇ ਤੁਸੀਂ ਰਸ ਮਿੱਸੀ ਬਣਾਉਣੀ ਆ ਤੇ ਪਾਣੀ ਰਹਿਣ ਦਿਓ ਫਿਰ, ਤੇ ਮੈਂ ਰਸ ਮਿੱਸੀ ਬਣਾਉਣ ਜਾ ਰਹੀ, ਇਸ ਕਰਕੇ ਮੈਂ ਅੱਧਾ ਗਲਾਸ ਪਾਣੀ ਦਾ ਪਾਇਆ ਹੋਇਆ। ਹੁਣ ਆਪਾਂ ਕੁੱਕਰ ਦਾ ਫਲੇਮ ਬੰਦ ਕਰ ਦਿੰਦੇ ਹਾਂ ਤੇ ਦੋ ਸੀਟੀ ਆਉਣ ਤੱਕ ਦੇਖਦੇ ਹਾਂ ਆਪਾਂ। ਦੋ ਵਿਸਲ ਆ ਗਈ ਆ ਤੇ ਹੁਣ ਆਪਾਂ ਆਪਣੀ ਅਰਬੀ ਖੋਲ੍ਹ ਕੇ ਦੇਖਦੇ ਹਾਂ ਕਿੱਦਾਂ ਦੀ ਬਣੀ ਆ। ਦੇਖੋ, ਬਹੁਤ ਵਧੀਆ ਤੇ ਗਲ ਵੀ ਗਈ ਆ ਤੇ ਸਮੈਲ ਵੀ ਬਹੁਤ, ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਆ ਸਬਜ਼ੀ ਦੀ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆਪਣੀ ਸਬਜ਼ੀ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਮੇਰੇ ਚੈਨਲ ਪਲੀਜ਼ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਬੈਲ ਆਈਕਨ ਨੂੰ ਔਨ ਕਰ ਲਓ, ਜਿਹੜੀ ਮੇਰੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।
ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।